ਪਿਛਲੇ 25 ਸਾਲਾਂ ਤੋਂ ਨਾਭਾ ਨਗਰ ਕੌਂਸਲ ਦੀ ਜਗ੍ਹਾ ਤੇ ਇੱਕ ਵਿਅਕਤੀ ਵੱਲੋਂ ਕਬਜ਼ਾ ਕੀਤਾ ਗਿਆ ਸੀ। ਨਾਭਾ ਨਗਰ ਕੌਂਸਲ ਵੱਲੋਂ ਇਸ ਕਬਜ਼ੇ ਵਾਲੀ 4 ਬਿੱਗੇ ਜਗ੍ਹਾ ਨੂੰ ਲੈ ਕੇ ਕੋਰਟ ਵਿੱਚ ਕੇਸ ਵੀ ਚੱਲ ਰਿਹਾ ਸੀ ਤੇ ਨਾਭਾ ਕੋਰਟ ਵੱਲੋਂ ਇਸ ਜਗ੍ਹਾ ਦਾ ਕਬਜ਼ਾ ਨਗਰ ਕੌਂਸਲ ਦੇ ਹੱਕ ਵਿੱਚ ਸੁਣਾਇਆ ਗਿਆ ਹੈ। ਕਬਜ਼ੇ ਵਾਲੀ ਜਗ੍ਹਾ ਤੇ ਭਾਰੀ police ਫੋਰਸ ਵੀ ਤਾਇਨਾਤ ਕੀਤੀ ਗਈ ਸੀ। ਇਸ ਮੌਕੇ ਤੇ ਨਾਭਾ ਨਗਰ ਕੌਂਸਲ ਦੀ ਪ੍ਰਧਾਨ ਸੁਜਾਤਾ ਚਾਵਲਾ ਤੇ ਨਗਰ ਕੌਂਸਲ ਦੇ ਕਾਰਜ ਸਾਧਕ ਅਫਸਰ ਗੁਰਚਰਨ ਸਿੰਘ ਨੇ ਕਿਹਾ ਕਿ ਇਹ 20-25 ਸਾਲਾਂ ਤੋਂ ਜੋਗਾ ਸਿੰਘ ਨਾਮ ਦੇ ਵਿਅਕਤੀ ਵੱਲੋਂ 4 ਬਿੱਗੇ ਜਗ੍ਹਾ ਤੇ ਕਬਜ਼ਾ ਕੀਤਾ ਹੋਇਆ ਸੀ। ਕੋਰਟ ਦੇ ਹੁਕਮਾਂ ਦੇ ਨਾਲ ਅਸੀਂ ਅੱਜ ਕਬਜ਼ਾ ਲਿਆ ਹੈ। ਇਸ ਜਗ੍ਹਾ ਤੇ ਅਸੀਂ ਲੋਕਾਂ ਦੀ ਸਹੂਲਤ ਲਈ ਸੁੰਦਰ ਪਾਰਕ ਤੇ ਵੱਡਾ ਸਮਰਸੀਬਲ ਮੋਟਰ ਲਗਾਵਾਂਗੇ। ਇਹ ਜਗ੍ਹਾ ਕਰੋੜਾਂ ਰੁਪਏ ਦੀ ਜਗ੍ਹਾ ਹੈ, ਜਿਸ ਤੋਂ ਅੱਜ ਅਸੀਂ ਕਬਜ਼ਾ ਛੁਡਾਇਆ ਹੈ। ਸੁਣੋ ਪ੍ਰਧਾਨ ਸੁਜਾਤਾ ਚਾਵਲਾ ਤੇ ਨਗਰ ਕੌਂਸਲ ਦੇ ਕਾਰਜ ਸਾਧਕ ਅਫਸਰ ਗੁਰਚਰਨ ਸਿੰਘ ਨੇ ਇਸ ਬਾਰੇ ਕੀ ਕਿਹਾ ਹੈ।
ਇਹ ਘੱਟੋ ਘੱਟ 20-25 ਸਾਲ ਪੁਰਾਣੀ ਜਗ੍ਹਾ ਹੈ ਕਿ ਜਿਹੜੀ ਕਿ ਇਸ ਤਰ੍ਹਾਂ ਹੀ ਪਈ ਸੀ, ਹੌਲੀ ਹੌਲੀ ਲੋਕਾਂ ਦਾ ਕਬਜ਼ਾ ਹੋ ਰਿਹਾ ਸੀ ਤੇ ਹੁਣ 2200 ਗਜ ਜਗ੍ਹਾ ਹੈ ਇਹ, ਜਿਹੜੀ ਕਿ ਨਗਰ ਕੌਂਸਲ ਨੇ ਆਪਣੀ ਛੁਡਾ ਕੇ ਤੇ ਇੱਥੇ ਅਸੀਂ ਕੋਈ ਵਧੀਆ ਲੋਕਾਂ ਨੂੰ ਪਾਰਕ ਵਗੈਰਾ ਦੇਵਾਂਗੇ। ਫਿਲਹਾਲ ਜੀ ਸਾਨੂੰ ਇੰਨੇ ਕੁ ਦੇ ਆਰਡਰ ਹੈ ਵੀ ਜਿਹੜੀ ਓਪਨ ਪਈ ਹੈ ਅਸੀਂ ਉਹਨੂੰ ਆਪਣੇ ਕਬਜ਼ੇ ਵਿੱਚ ਕਰ ਰਹੇ ਹਾਂ ਤੇ ਬਾਕੀ ਜਦੋਂ ਫਿਰ ਕੋਰਟ ਦੇ ਆਰਡਰ ਹੋਣਗੇ ਉਸ ਚੀਜ਼ ਤੇ ਤੇ ਫਿਰ ਉਦੋਂ ਦੇਖਿਆ ਜਾਏਗਾ। ਇਹਦੀ ਕੀਮਤ ਜੀ ਕਰੋੜਾਂ ਵਿੱਚ ਹੈਗੀ ਤੇ ਲੋਕਾਂ ਨੇ ਐਵੇਂ ਹੈ ਕਿ ਪਹਿਲਾਂ ਸਰਕਾਰੀ ਜਗ੍ਹਾ ਕਾਫੀ ਦੱਬੀਆਂ ਹੋਈਆਂ ਨੇ ਔਰ ਲੋਕੀ ਦਬਵਾਉਂਦੇ ਵੀ ਨੇ ਕਮੇਟੀ ਦੀ ਇਹ ਜਗ੍ਹਾ, ਬਟ ਸਾਨੂੰ ਇਹ ਹੈ ਕਿ ਕਮੇਟੀ ਦੇ ਜਿੰਨੇ ਵੀ ਕਬਜ਼ੇ ਹੋਏ ਹੋਏ ਨੇ ਅਸੀਂ ਉਹਨਾਂ ਨੂੰ ਵੱਧ ਤੋਂ ਵੱਧ ਖਾਲੀ ਕਰਵਾ ਕੇ ਤੇ ਕਮੇਟੀ ਨੂੰ
ਨਗਰ ਕੌਂਸਲ ਇਸ ਜਗ੍ਹਾ ਦੀ ਕਿੱਦਾਂ ਦੇ ਵਰਤੋਂ ਵਾਸਤੇ ਇਹਨੂੰ ਜਿਹੜਾ ਖਾਲੀ ਕਰਾਇਆ ਯੂਜ਼ ਕਰੋ?
ਇੱਥੇ ਜੀ ਸਾਡਾ ਪਲਾਨ ਇਹ ਹੈ ਕਿ ਇੱਥੇ ਵਾਰਡ ਲੱਗਦਾ ਹੈ, ਮੋਤੀਪੁਰਾ ਲੱਗਦਾ ਹੈ ਤੇ ਉੱਥੇ ਪਾਣੀ ਦੀ ਬਹੁਤ ਕਿੱਲਤ ਰਹਿੰਦੀ ਹੈ। ਸਾਡਾ ਪਲਾਨ ਇਹ ਹੈ ਕਿ ਅਸੀਂ ਇੱਥੇ ਪਾਣੀ ਦਾ ਬੋਰ ਕਰਵਾਵਾਂਗੇ ਤੇ ਲੋਕਾਂ ਲਈ ਸੜਕ ਦੇ ਵਿੱਚੋਂ ਵਿੱਚ ਬੜਾ ਵਧੀਆ ਜਿਹਾ ਉਹਨਾਂ ਨੂੰ ਪਾਰਕ ਦੇਵਾਂਗੇ ਤਾਂ ਜੋ ਕੱਲ ਨੂੰ ਇਸ ਜਗ੍ਹਾ ਤੇ ਦੁਬਾਰਾ ਕਬਜ਼ਾ ਨਾ ਹੋ ਸਕੇ।
ਕਬਜ਼ਾ ਜੀ ਲਗਭਗ 20-25 ਸਾਲ ਪੁਰਾਣਾ ਜੀ। ਕੋਰਟ ਦੇ ਵਿੱਚ ਕੇਸ ਫਾਈਲ ਕੀਤਾ, ਐਗਜ਼ੀਕਿਊਸ਼ਨ ਪਾਈ, ਉਸ ਤੋਂ ਬਾਅਦ ਅੱਜ ਕੋਰਟ ਦੇ ਆਰਡਰਾਂ ਦੇ ਅਕੋਰਡਿੰਗਲੀ ਕਬਜ਼ਾ ਲਿਆ। ਇਹ ਕਬਜ਼ਾ ਜੀ ਕਨੂੰਗੋ ਸਾਹਿਬ ਕੋਲੇ ਫਾਈਲ ਹੈ ਤੇ ਜਿੰਨੀ ਜਗ੍ਹਾ ਦਾ ਕੋਰਟ ਦਾ ਆਰਡਰ ਆ ਉਨੀ ਜਗ੍ਹਾ ਦੀ ਕਬਜ਼ਾ ਲਿਆ। ਹਾਂਜੀ, ਉਹ ਰਿਕਾਰਡ ਦੇਖ ਕੇ ਚੈੱਕ ਕਰ ਲਿਆ। ਸਾਡੀ ਨੋਟਿਸ 'ਚ ਕੋਈ ਘਰ ਨਹੀਂ ਹੈਗਾ, ਓਪਨ ਹੈ ਸਾਰੀ ਜਗ੍ਹਾ। ਕੋਰਟ ਦੇ ਵਿੱਚ ਵੀ ਓਪਨ ਦਾ ਹੀ ਆਰਡਰ ਹੈ।
ਇਸ ਮੌਕੇ ਤੇ ਹਲਕਾ ਕਨੂੰਗੋ ਸਤਪ੍ਰੀਤ ਸਿੰਘ ਨੇ ਕਿਹਾ ਕਿ ਇਹ 4 ਬਿੱਗੇ ਦਾ ਕਬਜ਼ਾ ਅਸੀਂ ਲੈਣ ਆਏ ਹਾਂ, ਜੋ ਕਿ ਅੱਜ 2 ਵਿੱਘੇ ਤੇ ਹੀ ਕਬਜ਼ਾ ਹੋਇਆ ਹੈ ਤੇ ਬਾਕੀ ਜਗ੍ਹਾ ਤੇ ਕੋਠੀਆਂ ਪਈਆਂ ਨੇ ਤੇ ਉਸ ਦਾ ਵੀ ਨਗਰ ਕੌਂਸਲ ਵੱਲੋਂ ਕਬਜ਼ਾ ਛੇਤੀ ਲਿਆ ਜਾਵੇਗਾ। ਸੁਣੋ ਹਲਕਾ ਕਨੂੰਗੋ ਸਤਪ੍ਰੀਤ ਸਿੰਘ ਨੇ ਇਸ ਬਾਰੇ ਕੀ ਕਿਹਾ ਹੈ।
ਇਹ ਆਪਣੀ ਕਮੇਟੀ ਦੀ ਜਗ੍ਹਾ ਸੀ ਆਪਣੀ ਨਾਭੇ ਦੀ ਰਿਕਾਰਡ ਮਾਲ ਦੇ ਵਿੱਚ, ਤੇ ਆਪਣੇ ਮਾਣਯੋਗ ਜੱਜ ਸਾਹਿਬ ਤਨਿਸ਼ ਗੋਇਲ ਜੀ ਦੇ ਹੁਕਮਾਂ ਨਾਲ ਅੱਜ ਉਰੇ ਉਹਦਾ ਕਬਜ਼ਾ ਕਰਾਇਆ ਗਿਆ। ਟੋਟਲ 4 ਕਨਾਲ ਜਗ੍ਹਾ ਸੀ, ਤੇ ਮੌਕੇ ਤੇ 2 ਕਨਾਲ ਜਗ੍ਹਾ ਦਾ ਕਬਜ਼ਾ ਕਰਾਇਆ ਗਿਆ, 4 ਕਨਾਲ ਜਗ੍ਹਾ। ਇਹ ਕਾਫੀ ਲੰਬੇ ਸਮੇਂ ਤੋਂ ਉਰੇ ਹੀ ਕਬਜ਼ਾ ਚੱਲਦਾ ਆ ਰਿਹਾ। ਗੁਰਮਤ ਕੌਰ, ਡਾਟਰ ਆਫ ਗੁਰਪਤਨੀਕ ਸਿੰਘ, ਗੁਰਚੀਤਵਨ ਕੌਰ, ਡਾਟਰ ਆਫ ਗੁਰਭਜਨੀਕ ਸਿੰਘ, ਇਹਨਾਂ ਦੇ ਉੱਪਰ ਕੇਸ।
ਇਹ ਸਾਰਾ ਖਾਲੀ ਕਰਾਉਣ ਦੇ ਆਰਡਰ ਨੇ
ਹਾਂਜੀ, 4 ਕਨਾਲ ਜਗ੍ਹਾ ਸੀ ਇਹ ਟੋਟਲ। ਤੇ ਖਾਲੀ ਜਗ੍ਹਾ ਇਹ ਤੇ ਕੁਛ ਰਕਬਾ ਉਰੇ ਮੌਕੇ ਤੇ ਘੱਟ ਆ, ਉਹ ਬਾਅਦ ਵਿੱਚ ਨਿਸ਼ਾਨਦੇਹੀ ਕਰਕੇ ਪਤਾ ਚੱਲੂਗਾ ਕਿੱਧਰਲੀ ਸਾਈਡ।
ਟੋਟਲ ਸਾਰੀ ਉਹ।
ਟੋਟਲ ਤਕਰੀਬਨ 2 ਕਨਾਲ ਜਗ੍ਹਾ ਹੈ ਜਿਹੜੀ ਖਾਲੀ ਹੋਈ।
ਟੋਟਲ ਹੈ ਕਿੰਨੀ ਸੀਗੀ?
ਟੋਟਲ 4 ਕਨਾਲ ਦਾ ਨੰਬਰ ਹੈ।
ਹਜੇ 2 ਕਨਾਲ ਹਜੇ ਰਹਿੰਦੀ ਹੈ, ਉਹ ਕਬਜ਼ੇ ਹੈਗੇ ਆ ਨਜਾਇਜ਼ ਹਜੇ?
ਹਾਂ, ਉਹ ਨਜਾਇਜ਼ ਕਬਜ਼ੇ ਨਹੀਂ, ਉਹਨਾਂ ਦੇ ਆਰਡਰ ਹੈਗੇ ਆ, ਬਟ ਉਹ ਮਿੰਤੀ ਤੋਂ ਬਾਅਦ ਹੀ ਕਨਫਰਮ ਹੋਏਗਾ ਕਿੱਧਰਲੀ ਸਾਈਡ ਆ ਉਹ।
ਜਿਵੇਂ ਕਾਫੀ ਕੰਸਟਰਕਸ਼ਨ ਵੀ ਆ, ਜੇ ਘਰ ਆਉਂਦੇ ਨੇ, ਘਰ ਵੀ ਵਿੱਚ ਜਿਹੜੇ ਹੈਗੇ ਲੈ ਜਾਣ।
ਹਾਂ, ਉਹਦੀ ਕਾਰਵਾਈ ਉਸ ਹਿਸਾਬ ਨਾਲ ਹੋਏਗੀ ਜੋ ਆਪਾਂ ਰਿਪੋਰਟ ਕਰ ਦਾਂਗੇ ਵੀ ਜਿਹੜੇ ਘਰ ਵਿੱਚ ਆਏ ਉਹਨਾਂ ਦੇ ਜੋ ਆਰਡਰ ਹੋਣਗੇ, ਘਰ ਢਾਣ ਦੇ ਆ ਤਾਂ ਉਸ ਹਿਸਾਬ ਨਾਲ ਕਾਰਵਾਈ ਹੋਏਗੀ।
ਇਸ ਮੌਕੇ ਤੇ ਨਗਰ ਕੌਂਸਲ ਪ੍ਰਧਾਨ ਦੇ ਪਤੀ ਪੰਕਜ ਪੱਪੂ ਨੇ ਕਿਹਾ ਕਿ ਇਹ ਨਗਰ ਕੌਂਸਲ ਦੀ ਕਰੋੜਾਂ ਰੁਪਏ ਦੀ ਜਗ੍ਹਾ ਦਾ ਕਬਜ਼ਾ ਕੌਂਸਲ ਨੇ ਲਿਆ ਹੈ ਤੇ ਇਸ ਜਗ੍ਹਾ ਤੇ ਅਸੀਂ ਸਮਰਸੀਬਲ ਤੇ ਇੱਕ ਵਧੀਆ ਵੱਡਾ ਪਾਰਕ ਬਣਾਵਾਂਗੇ, ਜੋ ਲੋਕਾਂ ਦੀ ਸਹੂਲਤ ਲਈ ਬਣਾਇਆ ਜਾਵੇਗਾ। ਨਗਰ ਕੌਂਸਲ ਪ੍ਰਧਾਨ ਦੇ ਪਤੀ ਪੰਕਜ ਪੱਪੂ ਨੇ ਕੀ ਕਿਹਾ, ਇਹ ਵੀ ਜ਼ਰੂਰ ਸੁਣਿਓ। ਇਸ ਮੌਕੇ ਤੇ ਮੁਹੱਲਾ ਨਿਵਾਸੀ ਪਵਨ ਕੁਮਾਰ ਨੇ ਕਿਹਾ ਕਿ ਜੋ ਨਗਰ ਕੌਂਸਲ ਵੱਲੋਂ ਕਬਜ਼ਾ ਲਿਆ ਗਿਆ ਹੈ, ਬਹੁਤ ਹੀ ਵਧੀਆ ਕਦਮ ਹੈ, ਕਿਉਂਕਿ ਇਸ ਜਗ੍ਹਾ ਤੇ ਪਾਣੀ ਖੜ ਜਾਂਦਾ ਸੀ, ਜਿਸ ਕਰਕੇ ਬਿਮਾਰੀਆਂ ਵੀ ਫੈਲ ਜਾਂਦੀਆਂ ਸੀ ਤੇ ਸਾਨੂੰ ਬਹੁਤ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪੈਂਦਾ ਸੀ। ਮੁਹੱਲਾ ਨਿਵਾਸੀਆਂ ਨੇ ਕੀ ਕਿਹਾ ਹੈ, ਉਹ ਵੀ ਅਸੀਂ ਤੁਹਾਨੂੰ ਸੁਣਾ ਦਿੰਦੇ ਹਾਂ।
ਅਗਰ ਕੋਈ ਕੰਮ ਦੇ ਵਿੱਚ ਚਾਰ ਬੰਦੇ ਨਾਰਾਜ਼ ਹੋਣ ਤੇ 400 ਬੰਦਾ ਖੁਸ਼ ਹੋਵੇ ਤਾਂ ਉਹ ਕੰਮ ਕਰ ਦੇਣਾ ਚਾਹੀਦਾ ਹੈ। ਨਗਰ ਕੌਂਸਲ ਵੱਲੋਂ ਅੱਜ ਜੋਗਾ ਸਿੰਘ ਨਾਮ ਦਾ ਕੋਈ ਵਿਅਕਤੀ ਹੈ ਇੱਥੇ, ਜਿਹਦੇ ਵੱਲੋਂ ਕਾਫੀ ਸਾਲਾਂ ਤੋਂ ਜਿਹੜਾ ਇੱਥੇ ਕਬਜ਼ਾ ਕੀਤਾ ਹੋਇਆ ਸੀ ਤੇ ਅੱਜ ਨਗਰ ਕੌਂਸਲ ਵੱਲੋਂ ਇਹ ਕਬਜ਼ਾ ਲਿਆ ਗਿਆ। ਸਾਰੀ ਨਗਰ ਕੌਂਸਲ ਦੀ ਟੀਮ, ਕਾਨਗੋ ਸਾਹਿਬ, ਈਓ ਸਾਹਿਬ, ਐਸਐਚਓ ਸਾਹਿਬ, ਪੂਰੇ ਦਫ਼ਤਰ ਹੈ ਜਿਹੜਾ, ਮਹੱਲਾ ਵਾਸੀ ਸਾਰੇ ਖੜੇ ਨੇ ਤੇ ਕਬਜ਼ਾ ਬੜਾ ਸ਼ਾਂਤੀਪੂਰਵਕ ਤਰੀਕੇ ਨਾਲ ਲੈ ਲਿਆ ਗਿਆ ਹੈ। ਤੇ ਜਿਹੜੀ ਤੁਸੀਂ ਗੱਲ ਕਹੀ ਹੈ ਵੀ ਅੱਗੇ ਇੱਥੇ ਹੋਣਾ ਕੀ ਹੈ, ਉਹਦਾ ਪਲਾਨ ਵੀ ਪਹਿਲਾਂ ਹੀ ਹੋਇਆ ਪਿਆ, ਕਿਉਂਕਿ ਅੱਜ ਤੋਂ 4 ਮਹੀਨੇ ਪਹਿਲਾਂ ਅਸੀਂ ਪਾਣੀ ਦਾ ਵੱਡਾ ਬੋਰ 1100 ਫੁੱਟ ਤੇ ਪਾਣੀ ਦਾ ਨਵਾਂ ਵੱਡਾ ਬੋਰ, ਸਾਡੀ ਬਾਜੀਗਰ ਬਰਾਦਰੀ ਤੇ ਸਾਡੀ ਢੇਹਾ ਬਰਾਦਰੀ ਇੱਥੇ ਰਹਿੰਦੀ ਹੈ, ਜਿਨ੍ਹਾਂ ਦੇ ਘਰ ਛੋਟੇ-ਛੋਟੇ ਨੇ ਤੇ ਉੱਥੇ ਪਾਣੀ ਦੀਆਂ ਮੋਟਰਾਂ ਨਹੀਂ ਲਵਾ ਸਕਦੇ। ਉਹਦੇ ਕਰਕੇ ਅਸੀਂ ਜਿਹੜਾ ਪਾਣੀ ਦਾ ਵੱਡਾ ਬੋਰ ਜਿਹੜਾ ਇੱਥੇ ਲਵਾਵਾਂਗੇ 45 ਲੱਖ ਦੀ ਲਾਗਤ ਦਾ, ਤੇ ਨਾਲ ਜਿਹੜਾ ਇੱਕ ਬਹੁਤ ਸੋਹਣਾ ਪਾਰਕ, ਤੁਹਾਡਾ ਸਾਰਿਆਂ ਦਾ ਆਸ਼ੀਰਵਾਦ ਰਵੇ, ਵਾਹਿਗੁਰੂ ਦਾ ਆਸ਼ੀਰਵਾਦ ਰਵੇ, ਇੱਥੇ ਪਾਰਕ ਬਣੂਗਾ ਤੇ ਜੇ ਹੋ ਸਕਿਆ ਤਾਂ ਨਾਲ ਇੱਕ ਮੁਹੱਲਾ ਕਲੀਨਿਕ ਵੀ, ਇੱਕ ਨਵੀਂ ਮੁਹੱਲਾ ਕਲੀਨਿਕ ਇੱਥੇ ਨਾਲ ਨਵਾਂ ਬਣਾਵਾਂਗੇ। ਤੇ ਇਹ ਜਗ੍ਹਾ ਕਿਸੇ ਦੀ ਨਿੱਜੀ ਵਰਤੋਂ ਲਈ ਨਹੀਂ ਆਊਗੀ, ਇਹ ਜਗ੍ਹਾ ਪਹਿਲਾਂ ਵੀ ਲੋਕਾਂ ਦੀ ਸੀ ਤੇ ਹੁਣ ਵੀ ਲੋਕ ਹੀ ਵਰਤਣਗੇ।
ਕਿੰਨੇ ਕੁ ਦੀ ਜਗ੍ਹਾ ਹੈ ਕੁੱਲ ਅਮਾਉਂਟ ਕਿੰਨੇ ਦੀ?
ਦੇਖੋ, ਮੈਨੂੰ ਤਾਂ ਲੱਗਦਾ ਵੀ ਜਗ੍ਹਾ ਜੇ 20,000 ਰੁਪਏ ਗਜ਼ ਦਾ ਰੇਟ ਲਾਈਏ ਤਾਂ ਘੱਟੋ ਘੱਟ 7-8 ਕਰੋੜ ਦੀ ਜਗ੍ਹਾ ਹੈਗੀ ਹੈ ਜੀ ਇਹ।
ਕਿੰਨਾ ਖਾਲੀ ਕਰਾਇਆ ਜੀ ਇੱਥੇ?
ਇਹ ਅੱਜ ਤਕਰੀਬਨ ਦੇਖੋ ਜੀ, ਜਿਵੇਂ ਕਾਨਗੋ ਸਾਹਿਬ ਸਾਨੂੰ ਲੱਠੇ ਤੇ ਨਿਸ਼ਾਨੀ ਦੇਈ ਜਾ ਰਹੇ ਨੇ, ਉਵੇਂ ਉਵੇਂ ਅਸੀਂ ਖਾਲੀ ਕਰਾਈ ਜਾ ਰਿਹਾ। ਤਕਰੀਬਨ 2.5-3 ਵਿੱਘੇ ਦਾ ਕਬਜ਼ਾ ਜਿਹੜਾ ਲਿਆ ਜਾ ਚੁੱਕਿਆ, 4 ਵਿੱਘੇ ਟੋਟਲ ਜਗ੍ਹਾ। ਜਿਵੇਂ ਜਿਵੇਂ ਮਾਰਕੇਸ਼ਨ ਹੋਈ ਜਾਊਗੀ, ਅੱਗੇ ਅੱਗੇ ਕਰੀ ਜਾਵਾਂਗੇ।
ਨਹੀਂ, ਜਿਵੇਂ ਬਾਕੀ ਦੇ ਕੰਸਟਰਕਸ਼ਨ ਵੀ ਹੋ ਗਿਆ, ਫਿਰ ਘਰ ਵੀ ਢਾਉਂਗੇ?
ਦੇਖੋ, ਜੋ ਜੋ ਆਊਗਾ ਜੀ, ਸਾਰਿਆਂ ਨੂੰ ਤੇ ਸਾਰਿਆਂ ਨੂੰ ਖਾਲੀ ਕਰਨਾ ਪੈਣਾ।
ਦੇਖੋ ਜੀ, ਮੇਰੀ ਉਮਰ 38 ਸਾਲ ਦੀ ਹੋ ਚੁੱਕੀ ਹੈ। ਜਦ ਦਾ ਸਾਡਾ ਜਨਮ ਹੋਇਆ ਅਸੀਂ ਇੱਥੇ ਰਹਿ ਰਹੇ ਹਾਂ ਤੇ ਮੱਛਰ ਮੱਖੀ ਤੋਂ ਅਸੀਂ ਇੰਨਾ ਪਰੇਸ਼ਾਨ ਸੀ, ਮੀਂਹ ਦੇ ਪਾਣੀ ਤੋਂ, ਬਰਸਾਤਾਂ ਤੋਂ ਅਸੀਂ ਪਰੇਸ਼ਾਨ ਸੀ, ਸੱਪ ਸਲੂੰਡੀ ਤੋਂ ਬਹੁਤ ਪਰੇਸ਼ਾਨ ਸੀ ਅਸੀਂ ਵੀ, ਸਾਨੂੰ ਬਹੁਤ ਦਿੱਕਤਾਂ ਸੀ, ਜੋ ਕਿ ਸਾਡੇ ਅੱਜ ਪੰਕਜ ਪੱਪੂ ਜੀ ਕਰਕੇ ਸਾਡੀ ਇਹ ਮੁਸ਼ਕਲ ਦਾ ਹੱਲ ਹੋਇਆ, ਤਾਂ ਉਹ ਬਹੁਤ ਵਧੀਆ ਉਹਨਾਂ ਦੀ ਸੇਵਾ ਨਿਭਾ ਰਹੇ।
ਜਿਵੇਂ ਇੱਥੇ ਕਬਜ਼ਾ ਕੀਤਾ ਸੀ, ਕਾਫੀ ਸਮੱਸਿਆ ਦਾ ਸੀ, ਪਾਣੀ ਖੜਾ ਰਿਹਾ ਸੀ, ਬੁਰਾ ਹਾਲ ਸੀ, ਹੁਣ ਨਗਰ ਕੌਂਸਲ ਦੇ ਅੰਡਰ ਆ ਗਿਆ।
ਕਬਜ਼ਾ ਤਕਰੀਬਨ 25 ਤੋਂ 30 ਸਾਲ ਦਾ ਸੀਗਾ ਜੀ, ਤੇ ਹੁਣ ਨਗਰ ਕੌਂਸਲ ਦਾ ਕਬਜ਼ਾ, ਅਸੀਂ ਬਹੁਤ ਸਾਰੇ ਮਹੱਲੇਦਾਰ ਸਾਰੇ ਬਹੁਤ ਖੁਸ਼ ਆ ਜੀ ਇਸ ਗੱਲ ਤੋਂ ਵੀ ਇਹ ਸਾਡੇ ਸਾਫ ਸਫਾਈਆ ਹੋ ਰਿਹਾ।
ਕੀ ਪ੍ਰੋਬਲਮ ਕੀ ਆਉਂਦੀ ਸੀ?
ਸਭ ਤੋਂ ਜ਼ਿਆਦਾ ਪ੍ਰੋਬਲਮ ਸਾਨੂੰ ਇੱਥੇ ਬਾਰਿਸ਼ ਦੇ ਪਾਣੀ ਸੀ, ਜੋ ਕਿ ਇੱਥੇ ਇਕੱਤਰ ਹੋ ਜਾਂਦਾ ਸੀਗਾ, ਤੇ ਸੱਪ ਸਲੂੰਡੀ ਦਾ ਬਹੁਤ ਡਰ ਸੀ,
ਬਿਮਾਰੀਆਂ ਵੀ ਫੈਲਣ।
ਜਿਵੇਂ ਹੁਣ
ਮੱਖੀ ਮੱਛਰ ਤੇ ਬਿਮਾਰੀਆਂ ਫੈਲਣ ਦਾ ਬਹੁਤ ਡਰ ਸੀ।
ਜਿਵੇਂ ਨਗਰ ਕੌਂਸਲ ਕਹਿ ਰਹੀ ਹੈ ਪਾਰਕ ਬਣਾਇਆ ਜਾਏਗਾ ਤੇ ਤੁਹਾਡਾ ਵੀ ਜਿਹੜਾ ਹੈਗਾ ਵਧੀਆ ਹੋ ਜਾਊਗਾ ਇੱਧਰ ਏਰੀਆ।
ਨਗਰ ਕੌਂਸਲ ਦਾ ਬਹੁਤ ਵਧੀਆ ਉਹ ਫੈਸਲਾ ਜੀ ਇਹ, ਜਿਹੜਾ ਇਹ ਪਲਾਟ ਨੂੰ ਕਬਜ਼ਾ ਛੁਡਾ ਕੇ ਜਿਹੜਾ ਆਪ ਨਿੱਜੀ ਸਾਡੇ ਵਰਤਣ ਵਾਸਤੇ ਜਾਂ ਲੋਕਾਂ ਲਈ ਵਰਤਣ ਵਾਸਤੇ ਇਹ ਪਾਰਕ ਬਣਾਉਣ ਦੀ ਪਲੈਨਿੰਗ ਕਰ ਰਹੇ ਹਨ।